ਜਗਜੀਤ ਵਾਲਾ ਮਾਡਲ।
ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਦੱਸ ਦਿਆਂ ਵੀ ਜਿਹੜਾ ਕਰਾਇਆ ਜਿੰਨਾ ਟਰੈਕਟਰ ਦੇ ਨੇੜੇ ਰਹਿੰਦਾ,
ਹੂੰ।
ਜਿਹੜਾ ਜਿੰਨਾ ਨੇੜੇ ਰਹਿੰਦਾ, ਹਾਂ, ਉਹ ਉਨੀ ਜ਼ਮੀਨ ਘੱਟ ਪੱਧਰੀ ਕਰੂਗਾ,
ਟਾਇਰਾਂ ਦੇ। ਹਾਂ। ਜਿੰਨਾ ਦੂਰ ਹੋਊ ਉਹ ਵਧੀਆ।
ਉਨੀ ਵੱਧ ਉਨੀ ਵੱਧ ਕਰੂਗਾ।
ਵਜ੍ਹਾ
ਵਜ੍ਹਾ ਬਸ ਇਹ ਕਹਿ ਲਓ ਵੀ ਤੁਸੀਂ ਕਈ ਬੰਦੇ ਪੱਠਿਆਂ ਦੀ ਰੇਹੜੀ ਤੇ ਵੀ ਕਰਾਹ ਲਾਈ ਫਿਰਦੇ ਆ, ਉਹ ਵੀ ਪੈਲੀ ਪੱਧਰ ਕਰ ਦਿੰਦੇ ਆ।
ਲਾਈ ਫਿਰਦੇ ਆ। ਹੂੰ
ਜਿੰਨਾ ਟਰੈਕਟਰ ਇਹਦੇ ਤੋਂ ਦੂਰ ਰਹਿੰਦੇ ਮਗਰਲੇ ਟਾਇਰ, ਟਰੈਕਟਰ ਦੇ ਮਗਰਲੇ ਟਾਇਰਾਂ ਤੋਂ, ਉਨੀ ਭਾਵੇਂ ਦੀ ਤੁਹਾਡਾ ਕਰਾਹ ਉਹ ਚੰਗੇ ਬ੍ਰਾਂਡ ਦਾ ਭਾਵੇਂ ਮਾੜੇ ਬ੍ਰਾਂਡ ਦਾ, ਉਨੀ ਹੀ ਉਹ ਟੱਪੇ ਘੱਟ ਪਾਊਗਾ, ਉਨੀ ਜ਼ਮੀਨ ਜ਼ਿਆਦਾ ਪੱਧਰੀ ਕਰੂਗਾ। ਜੇ ਤੁਹਾਡਾ ਸਿਸਟਮ ਘੱਟ ਵੀ ਕੰਮ ਕਰਦਾ ਤਾਂ ਵੀ ਕੰਮ ਕਰ ਜੂਗਾ।
ਹੂੰ
ਜਿੰਨਾ ਟਰੈਕਟਰ ਨੇੜੇ ਰਹਿੰਦਾ ਤੁਹਾਡੀਆਂ ਗੁੱਠਾਂ ਘੱਟ ਰਹਿਣਗੀਆਂ, ਤੁਹਾਡੇ ਨੁੱਕਰਾਂ ਤੇ ਫੁੱਲ ਪਹੁੰਚ ਜੂਗਾ ਟਰੈਕਟਰ।
ਹੂੰ।
ਇਹਨੇ ਨੁੱਕਰ ਜ਼ਿਆਦਾ ਛੱਡਣੀ ਆ। ਜਿੰਨਾ ਕਰਾਹ ਟਰੈਕਟਰ ਤੋਂ ਦੂਰ ਰਹਿੰਦਾ ਉਹਨੇ ਓਨੀ ਦੂਰ ਦੀ ਮੁੜ ਜਾਣਾ ਗੁੱਠ ਤੋਂ,
ਇਹ ਮਤਲਬ ਗੁੱਠ ਜ਼ਿਆਦਾ ਛੱਡੂਗਾ ਇਹ ਵੀ ਗੁੱਠਾਂ ਵਾਸਤੇ ਇਹ ਘੱਟ ਆ।
ਇਹ ਜ਼ਿਆਦਾ ਛੱਡੂਗਾ, ਘੱਟ ਆ। ਤਾਂ ਇਹ 'ਚ ਕਮੀ ਇਹ, ਜਿਹੜਾ ਟਰੈਕਟਰ ਤੋਂ ਜਿੰਨਾ ਦੂਰ ਰਹਿੰਦਾ ਉਹ ਓਨੀ ਦੂਰ ਦੀ ਮੁੜ ਜਾਂਦਾ, ਜਿਹੜਾ ਜਿੰਨਾ ਨੇੜੇ ਰਹਿੰਦਾ ਉਹ ਓਨੀ ਗੁੱਠ ਦੇ ਨੇੜੇ ਕੱਢ ਦਿੰਦਾ।
ਹੂੰ।
ਯਾਨੀ ਕਿ ਮੇਨ ਤਾਂ ਇਹ ਵੀ ਥੋੜ੍ਹੀ ਨੁੱਕਰ।
ਇਹ ਕਰਾਹ ਵੀ ਕਿੰਨਾ ਮਾਡਲ ਆ?
ਇਹ ਜਿਹੜਾ ਸਿਸਟਮ ਲੱਗਾ ਇਹ ਤਾਂ ਅਠਾਰਾਂ ਉੱਨੀ ਮਾਡਲ ਹੋਊਗਾ, ਕਰਾਹ ਦਾ ਨਹੀਂ ਪਤਾ, ਇਹ ਪੁਰਾਣੀ ਲਈ ਸੀ ਬਰਾਟ। ਜਦੋਂ ਆਪਾਂ ਨੂੰ ਕੋਈ ਜਿਵੇਂ ਹੁਣ ਤੁਸੀਂ ਫੋਨ ਚਲਾਉਣੇ ਆ ਤੁਹਾਨੂੰ ਪਤਾ ਲੱਗ ਜਾਂਦਾ ਉਹਦੇ ਬਾਰੇ ਵੀ ਆਹ ਇਹ 'ਚ ਇਸ ਕੁਛ ਹੀ ਆ।
ਹੂੰ ਹੂੰ।
ਆਪਾਂ ਮੋਰਨੀ ਵਾਲੀ ਲੈ ਲਈ, ਫਲਾਨਾ ਲੈ ਲਈ।